ਦੋਸ਼ੀਆਂ ਤੇ ਪਰਚਾ ਕਰੋ! ਦੋਸ਼ੀਆਂ ਤੇ ਪਰਚਾ ਕਰੋ! ਸਤਿਗੁਰੂ ਰਵਿਦਾਸ ਮਹਾਰਾਜ ਦੇ ਸਨਮਾਨ ਮੇਂ ਰਵਿਦਾਸੀਆ ਸਮਾਜ ਮੈਦਾਨ ਮੇਂ, ਸਤਿਗੁਰੂ ਰਵਿਦਾਸ ਮਹਾਰਾਜ ਦੇ ਸਨਮਾਨ ਮੇਂ।
ਰਵਿਦਾਸੀਆ ਸਮਾਜ ਮੈਦਾਨ ਮੇਂ।
ਜੈ ਗੁਰਦੇਵ! ਸ਼ਕਤੀ! ਸਤਿਗੁਰੂ ਰਵਿਦਾਸ ਸ਼ਕਤੀ! ਦੋਸ਼ੀਆਂ ਨੂੰ ਸਜ਼ਾ ਦਿਓ! ਸਜ਼ਾ ਦਿਓ, ਸਜ਼ਾ ਦਿਓ! ਦੋਸ਼ੀਆਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਦੋਸ਼ੀਆਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਮੁਕੇਰੀਆਂ ਦਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਕੇਰੀਆਂ ਦਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੋਸ਼ੀਆਂ ਨੂੰ ਸਜ਼ਾ ਦਿਓ! ਸਜ਼ਾ ਦਿਓ, ਸਜ਼ਾ ਦਿਓ! ਦੋਸ਼ੀਆਂ ਨੂੰ ਸਜ਼ਾ ਦਿਓ! ਸਜ਼ਾ ਦਿਓ, ਸਜ਼ਾ ਦਿਓ!
ਪਬਲਿਕ ਬਹੁਤ ਜਿਹੜੀ ਆ ਰਹੀ ਆ, ਹਰਾਸਮੈਂਟ ਹੋ ਰਹੀ ਆ। ਤੁਸੀਂ ਜੇ ਕੋਈ ਗੱਲਬਾਤ ਕਰਨੀ ਹੈ, ਆਪਦਾ ਸਾਈਡ ਤੇ ਬਹਿ ਕੇ ਜਾਂ ਥਾਣੇ ਜਾ ਕੇ ਗੱਲਬਾਤ ਕਰ ਸਕਦੇ ਆ। ਇਹ ਕਿਰਪਾ ਕਰਕੇ ਜਿਹੜੀ ਆ ਰੋਡ ਖੋਲ੍ਹ ਦਿੱਤੀ ਜਾਵੇ। ਮਿਹਰਬਾਨੀ।
ਜੈ ਗੁਰਦੇਵ, ਜੈ ਭੀਮ, ਸਤਿਗੁਰੂ ਰਵਿਦਾਸ।
ਦੂਸਰੇ ਨੰਬਰ ਤੇ ਜੋ ਇਹ ਬੇਅਦਬੀ ਮੁਕੇਰੀਆਂ ਦੇ ਵਿੱਚ ਘਟਨਾ ਹੋਈ ਆ, ਇੱਥੇ ਕੋਈ ਵੀ ਜੀਓ ਰੈਂਕ ਦਾ ਅਫਸਰ ਇੱਥੇ ਮੌਜੂਦ ਨਹੀਂ ਸੀਗਾ। ਇਸ ਦਾ ਮਤਲਬ ਸਾਫ਼-ਸਾਫ਼ ਨੀਤੀ ਆ ਸਰਕਾਰ ਦੀ ਵੀ ਸਮਾਜ ਦੀਆਂ ਸਿਰਫ ਵੋਟਾਂ ਨਾਲ ਮਤਲਬ ਇਹਨਾਂ ਨੂੰ। ਗੁਰੂ ਰਵਿਦਾਸ ਮਹਾਰਾਜ ਦੇ ਸਤਿਕਾਰ ਵਿੱਚ ਇਹਨਾਂ ਦਾ ਕੋਈ ਵੀ ਜੀਓ ਰੈਂਕ ਦਾ ਅਫਸਰ ਇੱਥੇ ਨਹੀਂ ਪਹੁੰਚਿਆ, ਕੋਈ ਵੀ ਬੰਦਾ ਇਹਨਾਂ ਨੇ ਸਾਡੇ ਨਾਲ ਤਾਲਮੇਲ ਨਹੀਂ ਬਣਾਇਆ। ਔਰ ਅਸੀਂ ਨਹੀਂ ਚਾਹੁੰਦੇ ਸੀਗੇ ਵੀ ਸਮਾਜ ਸੜਕਾਂ ਦੇ ਉਤਰੇ, ਪਰ ਪ੍ਰਸ਼ਾਸਨ ਨੇ ਸਾਨੂੰ ਮਜਬੂਰ ਕੀਤਾ ਸੜਕਾਂ ਤੇ ਉਤਰਨ ਲਈ। ਔਰ ਜਦ ਤੱਕ ਇਹ ਸ਼ਰਾਰਤੀ ਅਨਸਰ ਪ੍ਰਸ਼ਾਸਨ ਚੱਕ ਕੇ ਜੇਲ੍ਹਾਂ 'ਚ ਨਾ ਕਰੂਗਾ, ਤਦ ਤੱਕ ਅਸੀਂ ਇਦਾਂ ਹੀ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਜਾਰੀ ਰੱਖਾਂਗੇ। ਜੈ ਭੀਮ!
ਜੈ ਭੀਮ! ਡੇਰਾ ਦਾ ਜੋ ਮੁੱਦਾ ਹੈ, ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਮੂਰਤੀ ਸਰੂਪ ਹੈ, ਉਸ ਨੂੰ ਬਾਹਰ ਸਿੱਟਣ ਦੀਆਂ ਜੋ ਵਿਰੋਧੀ ਧਿਰ ਨੇ ਗੱਲਾਂ ਕੀਤੀਆਂ ਹੈ, ਅਸੀਂ ਪ੍ਰਸ਼ਾਸਨ ਤੋਂ ਬਹੁਤ ਦੇਰ ਦੀ ਮੰਗ ਕਰ ਰਹੇ ਹਾਂ ਕਿ ਉਹਨਾਂ ਦੋਸ਼ੀਆਂ ਨੂੰ ਇੱਥੇ ਲਿਆਂਦਾ ਜਾਵੇ, ਉਹਨਾਂ ਤੋਂ ਮਾਫੀ ਮੰਗਾਈ ਜਾਵੇ, ਉੱਤੇ ਕਾਰਵਾਈ ਕੀਤੀ ਜਾਵੇ। ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਸਰੂਪ ਦਾ ਸਿੱਟਣ ਦੀ ਉਹਨਾਂ ਨੇ ਗੱਲ ਕੀਤੀ ਹੈ, ਅਸੀਂ ਇਹ ਨਹੀਂ ਹੋਣ ਦੇਵਾਂਗੇ।
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਉਹਨਾਂ ਦੋਸ਼ੀਆਂ ਨੂੰ ਇੱਥੇ ਲਿਆਂਦਾ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਜੋ ਸਜ਼ਾ ਹੈ ਉਹ ਦਿੱਤੀ ਜਾਵੇ, ਤਾਂ ਜੋ ਸਾਡਾ ਜਿਹੜਾ ਜੋ ਮਹਾਰਾਜ ਜੀ ਦਾ ਜੋ ਗੁਰਪੁਰਬ ਹੈ, ਕਿਸੇ ਕਾਰਨ ਰਹਿ ਚੁੱਕਾ ਹੈ, ਉਹਨੂੰ ਅਸੀਂ ਮਨਾਉਣਾ ਚਾਹੁੰਦੇ ਹਾਂ ਔਰ ਵੱਡੇ ਪੱਧਰ ਤੇ ਅਸੀਂ ਮਨਾਉਣਾ ਹੈ। ਇਹ ਸਾਡੇ ਸਾਰਿਆਂ ਜਥੇਬੰਦੀਆਂ ਦੀ ਜਿਹੜੀ ਇਸ ਮਾਮਲੇ ਇਹਦੇ ਵਿੱਚ ਸਾਡਾ ਸਹਿਯੋਗ ਹੈ। ਅਸੀਂ ਇਹੀ ਬੇਨਤੀ ਕਰਾਂਗੇ ਪ੍ਰਸ਼ਾਸਨ ਤੋਂ ਕਿ ਉਹਨਾਂ ਦੋਸ਼ੀਆਂ ਨੂੰ ਜੋ ਹੈ ਫੜਿਆ ਜਾਵੇ, ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ।
ਕੁਛ ਕਹਿ ਦਿੰਦੇ ਆ, ਅਸੀਂ ਕਦੀ ਵੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਿਹੜੀ ਬੇਅਦਬੀ ਆ ਉਹ ਬਰਦਾਸ਼ਤ ਨਹੀਂ ਕਰਾਂਗੇ। ਸਤਿਗੁਰੂ ਰਵਿਦਾਸ ਮਹਾਰਾਜ ਦੇ ਸਨਮਾਨ ਦੇ ਵਿੱਚ ਅੱਜ ਰਵਿਦਾਸੀਆ ਸਮਾਜ ਰੋਡ ਤੇ ਬੈਠਾ। ਸਵੇਰ ਦਾ ਅਸੀਂ ਐਸਐਚਓ ਸਾਹਿਬ ਨੂੰ ਆਪ ਫੋਨ ਕਰਕੇ ਸੱਦਿਆ, ਉਧਰੋਂ ਐਸਐਸਪੀ ਸਾਹਿਬ ਆ, ਉਹ ਫੋਨ ਨਹੀਂ ਚੱਕ ਰਹੇ। ਜਿਹੜੇ ਇੱਥੋਂ ਡਿਪਟੀ ਸੀਗਾ ਉਹ ਸਾਈਡ ਤੇ ਹੋ ਗਿਆ ਜਾਣ ਕੇ। ਜਿਹੜੀ ਸਿੱਧੀ ਤੇ ਸਿੱਧੀ ਹਮਾਇਤ ਦੋਸ਼ੀਆਂ ਦੀ ਕੀਤੀ ਜਾ ਰਹੀ ਆ। ਅਸੀਂ ਚਾਹੁੰਦੇ ਆ ਕਿ ਜਿਹੜਾ ਬੰਦਾ ਸਾਡੇ ਸਮਾਜ ਨੂੰ ਗਾਲਾਂ ਕੱਢ ਰਿਹਾ, ਜਿਹੜਾ ਬੰਦਾ ਗੱਲ ਕਰ ਰਿਹਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੀ ਮੂਰਤੀ ਇੱਥੋਂ ਹਟਾਈ ਜਾਵੇ, ਉਸ ਤੇ ਪਰਚਾ ਦਰਜ ਹੋਣਾ ਚਾਹੀਦਾ ਆ, ਉਹ ਅਰੈਸਟ ਹੋਣਾ ਚਾਹੀਦਾ, ਤਾਂ ਜਾ ਕੇ ਅਸੀਂ ਰੋਡ ਖੋਲਾਂਗੇ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ।
ਰਵਿਦਾਸੀਓ, ਡਰਨਾ ਛੱਡ ਦਿਓ। ਹਰ ਹਰ ਦੇ ਝੰਡੇ ਕੱਢ ਦਿਓ।
ਪ੍ਰਧਾਨ ਜੀ। ਅੱਜ ਦੇਖੋ, ਮੁਕੇਰੀਆਂ ਦੇ ਵਿੱਚ ਜਿਹੜਾ ਪਿੰਡ ਗੇਰਾ ਦੇ ਵਿੱਚ ਬਹੁਤ ਵੱਡਾ ਮਸਲਾ ਬਣਿਆ ਹੋਇਆ ਸੀਗਾ, ਉਹਨੂੰ ਲੈ ਕੇ ਅੱਜ ਰਵਿਦਾਸੀਆ ਸਮਾਜ ਇੱਥੇ ਪਹੁੰਚਿਆ ਆ ਮੁਕੇਰੀਆਂ ਦੇ ਵਿੱਚ। ਸਾਡੀ ਡੀਐਸਪੀ ਸਾਹਿਬ ਨਾਲ ਇੱਕ ਮੁਲਾਕਾਤ ਸੀ ਅੱਜ ਦੀ, ਉਹਨੂੰ ਲੈ ਕੇ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਜਿਹੜਾ ਮੈਸੇਜ ਲਾਇਆ ਗਿਆ ਸੀ। ਪਰ ਅੱਜ ਜਦੋਂ ਅਸੀਂ ਇੱਥੇ ਪਹੁੰਚੇ ਹਾਂ ਗੈਸਟ ਹਾਊਸ ਦੇ ਵਿੱਚ, ਤੇ ਜਦੋਂ ਡੀਐਸਪੀ ਸਾਹਿਬ ਨੂੰ ਫੋਨ ਕਰਦੇ ਹਾਂ ਤੇ ਡੀਐਸਪੀ ਸਾਹਿਬ ਆਪਣੀ ਸੀਟ ਤੇ ਨਹੀਂ ਹੁੰਦੇ। ਪਹਿਲੀ ਗੱਲ ਇਹ, ਜਦੋਂ ਅਸੀਂ ਐਸਐਸਪੀ ਸਾਹਿਬ ਨੂੰ ਫੋਨ ਕਰਦੇ ਹਾਂ ਤੇ ਐਸਐਸਪੀ ਸਾਹਿਬ ਆਪਣਾ ਜਿਹੜਾ ਨੰਬਰ ਆ ਉਹ ਬਿਜ਼ੀ ਕਰ ਦਿੰਦੇ ਆ। ਤੇ ਉਹ ਤੋਂ ਲੈ ਕੇ ਅਸੀਂ ਅੱਜ ਜਦੋਂ ਐਸਐਚਓ ਸਾਹਿਬ 2 ਘੰਟਿਆਂ ਬਾਅਦ ਆਉਂਦੇ ਆ, ਨਾਲ ਤਹਿਸੀਲਦਾਰ ਸਾਹਿਬ ਆਉਂਦੇ ਆ, ਤੇ ਸਾਨੂੰ ਕਦੀ ਇੱਧਰ ਘੁਮਾਇਆ ਜਾਂਦਾ, ਕਦੀ ਉੱਧਰ ਘੁਮਾਇਆ ਜਾਂਦਾ ਕਿ ਅਸੀਂ ਉਹਨਾਂ ਗੱਲ ਕਰਦੇ, ਅਸੀਂ ਉਹਨਾਂ ਗੱਲ ਕਰਦੇ। ਪਰ ਰਵਿਦਾਸੀਆ ਸਮਾਜ ਦੇ ਜਿਹੜੇ ਰੋਸ ਆ, ਕਿਉਂਕਿ ਜਿਹੜੀ ਉਹ ਮੂਰਤੀ ਆ ਗੇਰਾ ਪਿੰਡ ਦੇ ਵਿੱਚ ਪਈ ਆ, ਉਹਨੂੰ ਅਸੀਂ 1 ਇੰਚ ਵੀ ਹਿੱਲਣ ਨਹੀਂ ਦੇਣਾ। ਇਸ ਕਰਕੇ ਅੱਜ ਇੱਥੇ ਇਕੱਠੇ ਹੋਏ ਆ ਸਾਰੇ ਭਰਾ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਆ। ਤੇ ਮੈਂ ਸਮਝਦਾ ਸਾਡੇ ਸਮਾਜ ਦੀ, ਦੇਖੋ, ਇਹ ਸਾਡੇ ਨਾਲ ਹੀ ਕਿਉਂ ਹੋ ਰਿਹਾ? ਇਹਨਾਂ ਨੂੰ ਰਵਿਦਾਸੀਆ ਸਮਾਜ ਹੀ ਮਿਲਦਾ। ਇਹਦੇ ਪਿੱਛੇ ਜਿਹੜੀਆਂ ਸਾਜ਼ਿਸ਼ਾਂ ਆ, ਉਹਦਾ ਪਰਦਾ ਫਾਸ਼ ਹੋਣਾ ਚਾਹੀਦਾ, ਕਿਉਂਕਿ ਜਦੋਂ ਵੀ ਸਾਡੇ ਸਮਾਜ ਨੂੰ ਲਤਾੜਿਆ ਜਾਂਦਾ, ਤਾੜਿਆ ਜਾਂਦਾ, ਤੇ ਇਹਨਾਂ ਨੂੰ ਸਾਡਾ ਹੀ ਗੁਰੂ ਦੀਂਹਦਾ। ਤੇ ਮੈਂ ਸਮਝਦਾ ਇਹ ਬੜੀ ਵੱਡੀ ਨਲਾਇਕੀ ਆ ਇੱਥੇ ਦੇ ਪ੍ਰਸ਼ਾਸਨ ਦੀ, ਕਿਉਂਕਿ ਜਦੋਂ ਪਤਾ ਸੀ ਕਿ ਅਲੱਗ-ਅਲੱਗ ਜਥੇਬੰਦੀਆਂ ਦੀ ਕਾਲ ਤੇ ਇੱਥੇ ਅਸੀਂ ਆਉਣਾ ਆ, ਤੇ ਸਾਨੂੰ ਮੂਹਰੇ ਅਟੈਂਡ ਕਰਨ ਦੇ ਲਈ ਇੱਕ ਵੀ ਪ੍ਰਸ਼ਾਸਨ ਦਾ ਬੰਦਾ ਨਹੀਂ ਸੀ। ਤੇ ਮੈਂ ਸਮਝਦਾ ਇਹਦੇ ਵਿੱਚ ਬਹੁਤ ਵੱਡੀ ਸਾਜ਼ਿਸ਼ ਆ। ਇਹ ਸਾਜ਼ਿਸ਼ ਨੂੰ ਪਰਦਾ ਇਹਦਾ ਫਾਸ਼ ਹੋਣਾ ਚਾਹੀਦਾ, ਕਿਉਂਕਿ ਪਿੰਡ ਵਾਸੀ ਬੈਠੇ ਆ, ਉਹ ਪਰਚੇ ਦੀ ਮੰਗ ਕਰਦੇ, ਅਸੀਂ ਵੀ ਪਰਚੇ ਦੀ ਮੰਗ ਕਰਦੇ ਆ। ਇਹਨਾਂ ਦੋਸ਼ੀਆਂ ਤੇ ਜਿਹੜਾ ਪਰਚਾ ਹੋਣਾ ਚਾਹੀਦਾ। ਔਰ ਪ੍ਰਸ਼ਾਸਨ ਜਿਹੜਾ, ਅਸੀਂ ਦੋਸ਼ੀਆਂ ਦਾ ਪੱਖ ਪੂਰਦਾ ਦੇਖਿਆ, ਕਿਉਂਕਿ ਕੁਝ ਹੋ ਸਕਦਾ ਗੱਦਾਰ ਸਾਡੀ ਕੌਮ ਦੇ ਵਿੱਚ ਵੀ ਹੋਣ, ਮੈਂ ਕਿਉਂਕਿ ਹਰ ਇੱਕ ਕੌਮਾਂ 'ਚ ਗੱਦਾਰ ਹੁੰਦੇ ਆ, ਪਰ ਅੱਜ ਅਸੀਂ ਆਪਣੇ ਸਮਾਜ ਦੇ ਨਾਲ ਆ, ਅਸੀਂ ਖੜੇ ਆ, ਇੱਥੇ ਬੈਠੇ ਆ। ਅਗਰ ਰੋਡ ਜਾਮ ਆ ਤੇ ਇਹਨਾਂ ਦੀ ਨਲਾਇਕੀ ਕਰਕੇ ਆ, ਕਿਉਂਕਿ ਸਾਨੂੰ ਕੋਈ ਜਿਹੜਾ ਪੁਖਤਾ ਜਿਹੜਾ ਸਾਨੂੰ ਕੋਈ ਇਨਸਾਫ ਦੀ ਜਿਹੜੀ ਸਾਨੂੰ ਉਮੀਦ ਨਹੀਂ ਦਿਸੀ, ਤਾਂ ਕਰਕੇ ਅੱਜ ਸਾਨੂੰ ਮਜਬੂਰਨ ਬਲੌਕ ਜਿਹੜਾ ਰੋਡ ਕਰਨਾ ਪਿਆ। ਤੇ ਅੱਜ ਮੈਂ ਤੁਹਾਡੇ ਮਾਧਿਅਮ ਤੋਂ, ਕਿਉਂਕਿ ਮੀਡੀਆ ਦੇ ਸਾਥੀ ਪਹੁੰਚੇ ਆ, ਬਾਈ ਲਾਈਵ ਤੋਂ ਸਾਰੇ ਤੁਸੀਂ ਇੱਥੇ ਪਹੁੰਚੇ ਆ, ਮੈਂ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਤੁਸੀਂ ਸਾਡੀ ਗੱਲ ਨੂੰ ਲੋਕਾਂ ਤੱਕ ਪਹੁੰਚਾ ਰਹੇ ਹੋ। ਤੇ ਮੈਂ ਸਮਝਦਾ ਪਿਆ ਸਾਰਿਆਂ ਨੂੰ ਮੈਸੇਜ ਲਾਉਣਾ ਮੁਕੇਰੀਆਂ ਦੇ ਸਾਥੀਆਂ ਨੂੰ, ਕਿਉਂਕਿ ਲਾਈਵ ਚੱਲ ਰਿਹਾ, ਮੈਂ ਮੁਕੇਰੀਆਂ ਦੇ ਦਸੂਹਾ ਦੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਵੱਡੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੋ ਤਾਂ ਜੋ ਆਪਣੇ ਆਪਣੇ ਗੁਰੂ ਦੀ ਜਿਹੜੀ ਬੇਅਦਬੀ ਹੋਈ ਆ ਉਹਦਾ ਆਪਾਂ ਬਦਲਾ ਲੈ ਸਕੀਏ।